ਓਕੇ, ਅੱਛਾ, ਸਾਰੇ ਓਰੀਜਨਲ ਹੀ ਮਿਲਣਗੇ।
ਆਪਣੇ ਕੋਲ ਕੋਈ ਟਰੈਕਟਰ ਪੇਂਟ ਨਹੀਂ ਮਿਲੂਗਾ ਜੀ ਤੁਹਾਨੂੰ। ਹਾਂਜੀ ਹਾਂ, ਓਰੀਜਨਲ ਮਿਲਣਗੇ ਜੀ।
ਤਾਂ ਮੈਂ ਕਰਵਾ ਕਰਾਂ ਸੈਲਫ ਅਲਟਰਨੇਟਰ ਦੇ ਉੱਪਰ ਸਾਰਾ, ਜਿਵੇਂ ਕਹਦੀ ਹੈ ਨਾ ਵੀ ਸਟicker ਵੀ ਉਵੇਂ।
ਕਿਸੇ ਨਟ ਨੂੰ ਕਲੱਚ ਸਭ ਕੁਝ, ਪੰਪ ਸਭ ਕੁਝ ਨਾਲ ਦਾ ਜੀ।
ਓਕੇ, ਜਾਨੀ ਕਿ ਘੈਂਟ ਆ।
ਪੂਰਾ ਘੈਂਟ ਟਰੈਕਟਰ ਹੈ ਜੀ।
ਇਹਦਾ ਨੰਬਰ ਕਿੱਥੋਂ ਦਾ ਹੋਊ ਬਾਈ?
ਇਹ ਵੀ ਪੰਜਾਬ ਨੰਬਰ ਹੈ ਜੀ।
ਇਹ ਵੀ ਪੰਜਾਬ ਨੰਬਰ ਆ।
ਹਾਂਜੀ ਹਾਂ, ਇਹ ਦੇ ਦਾਂਗੇ ਦੋ ਲੱਖ ਰੁਪਏ ਦਾ ਜੀ।
ਇਹ ਕਿੰਨੇ ਦਾ ਦੋਗੇ ਤੁਸੀਂ? ਦੋ ਲੱਖ ਦਾ।
ਹਾਂਜੀ,
ਇਹਦੇ ਵਿੱਚ ਥੋੜਾ ਜਿਹਾ ਮਾਨਤਾਨ ਹੋਰ ਕਰਦੇ ਹੁਣ ਤੂੰ ਹੈ।
ਮਾਨਤਾਨ ਹੋ ਜਾਊਗਾ ਕੋਈ ਨਾ, ਮੌਕੇ ਤੇ ਜੋ ਆਊਗਾ।
ਅੱਛਾ,
ਆਪਾਂ ਮਾਲ ਹੈਗੇ ਜੀ ਇਹ ਦਸ ਮਾਡਲ ਜੀ, ਨਵੇਂ ਟਾਇਰ ਨੇ ਜੀ।
ਦੋ ਹਜ਼ਾਰ ਦੋ ਹਜ਼ਾਰ ਦਸ ਮਾਡਲ ਆ ਇਹ, ਕਿਰਲੋਸਕਰ ਇੰਜਨ ਚ ਹੋਊਗਾ, ਚੌਕੜਾ ਟਾਇਰਾਂ ਦਾ ਨਵਿਆਂ ਵਰਗਾ ਹੀ ਆ, ਹਨਾ।
ਦਸ ਮਾਡਲ ਹੈ ਜੀ, ਕਿਰਲੋਸਕਰ ਇੰਜਨ ਚ ਹੈ ਜੀ, ਨਵੇਂ ਵਰ। ਹਾਂਜੀ ਹਾਂ,
ਤਾਂ ਮੇਰੇ ਰਿਮਾਂ ਦਾ ਵੀ ਚੈੱਕ ਕਰਵਾ ਦੇ ਇਹਨੂੰ। ਤੇ ਅੱਜ ਮਿੱਤਰੋ ਉਸ ਪਿੰਡ ਦੇ ਵਿੱਚ ਪਹੁੰਚੇ ਹਾਂ ਜਿੱਥੇ ਬਹੁਤ ਸਾਰੇ ਭਰਾ ਟਰੈਕਟਰਾਂ ਦਾ ਕਾਰੋਬਾਰ ਕਰਦੇ ਆ। ਨਹੀਂ ਹਰੇਕ ਪਿੰਡ ਦੇ ਵਿੱਚ ਇੱਕ ਅੱਧਾ ਸੱਜਣ ਤਾਂ ਜਿਹੜਾ ਟਰੈਕਟਰਾਂ ਦਾ ਕਾਰੋਬਾਰ ਕਰਦਾ ਉਹ ਹੁੰਦਾ ਹੀ ਹੈ, ਪਰ ਇਸ ਪਿੰਡ ਦੇ ਵਿੱਚ ਕਈ ਘਰ ਕਾਰੋਬਾਰ ਕਰਦੇ ਨੇ, ਆਪਸ ਵਿੱਚ ਸਾਰਿਆਂ ਦਾ ਹੀ ਬੜਾ ਤਿਉ ਹੈ, ਬੜੀ ਮੁਹੱਬਤ ਇੱਕ ਦੂਜੇ ਨੂੰ ਕਰਦੇ ਨੇ। ਤੇ ਉਹਨਾਂ ਦੇ ਵਿੱਚੋਂ ਇੱਕ ਭਰਾ ਸਾਡਾ ਅੱਜ ਗੁਰਵਿੰਦਰ, ਤੇ ਪਿੰਡ ਵੀ ਅਸੀਂ ਦੱਸਦੇ ਹਾਂ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਾਂ ਦੱਸ ਦਈਏ ਵੀ ਕਿਹੜੇ ਪਿੰਡ ਦੇ ਵਿੱਚ ਸਾਰੇ ਸੱਜਣ ਕੰਮ ਕਰਦੇ ਆ।
ਹਾਂਜੀ ਹਾਂ, ਦੱਸੋ ਜੀ। ਹਾਂਜੀ ਹਾਂ,
ਮਿੱਤਰੋ ਪਿੰਡ ਹੈਗਾ ਬਠੋਈ ਖੁਰਦ ਤੇ ਜ਼ਿਲ੍ਹਾ ਪੈ ਜਾਂਦਾ ਪਟਿਆਲਾ, ਹਨਾ ਜੀ, ਡਕਾਲੇ ਦੇ ਨੇੜੇ ਮਿੱਤਰੋ ਪਿੰਡ ਹੈ।
ਪਟਿਆਲਾ। ਹਾਂਜੀ
ਜਦੋਂ ਤੁਸੀਂ ਕਦੇ ਆਏ ਨਾ, ਤੁਸੀਂ ਦੇਖੋਗੇ ਵੀ ਇੱਕ ਸੜਕ ਤੋਂ ਲੈ ਕੇ, ਇੱਕ ਕਿਨਾਰੇ ਤੋਂ ਲੈ ਕੇ ਦੂਸਰੇ ਕਿਨਾਰੇ ਤੱਕ ਲਗਭਗ ਸਾਰੀ ਸੜਕ ਤੇ ਟਰੈਕਟਰ ਖੜਿਆ।
ਹਾਂਜੀ ਹਾਂ,
ਤੇ ਮਿੱਤਰੋ ਅੱਜ ਨਾ ਤੁਹਾਨੂੰ ਇਹ ਟਰੈਕਟਰ ਦਿਖਾਉਣੇ ਆ, ਬਾਈ ਗੁਰਵਿੰਦਰ ਦੇ ਘਰੇ ਖੜੇ ਆ।
ਇਹ
ਤੇ ਬਾਈ ਉਹਨਾਂ ਦਾ ਬਹੁਤ ਚਿਰ ਦਾ ਕਾਰੋਬਾਰ ਹੈ ਤੇ ਪੂਰੀ ਗਾਰੰਟੀ ਨਾਲ ਇਹ ਟਰੈਕਟਰਾਂ ਦਾ ਜਿਹੜਾ ਕੰਮ ਕਰਦੇ ਆ, ਹਨਾ। ਤੇ ਵੱਡੀ ਗੱਲ ਤੁਹਾਨੂੰ ਮੈਂ ਇਹ ਦੱਸਦਾ ਵੀ ਘਰੇ ਹੀ ਬਾਈ ਉਹਨਾਂ ਦੇ ਟਰੈਕਟਰ ਖੜੇ ਹੁੰਦੇ ਆ, ਤੇ ਜੇ ਕਿਸੇ ਵੀ ਸੱਜਣ ਨੇ ਆਉਣਾ ਹੋਵੇ ਤਾਂ ਤੁਹਾਨੂੰ ਬਾਈ ਦਾ ਮੋਬਾਈਲ ਨੰਬਰ ਵੀ ਦੱਸਾਂਗੇ। ਤੁਸੀਂ ਕੋਈ ਟਰੈਕਟਰ ਵਿੱਚ ਕਟਵਾਉਣਾ ਹੋਵੇ ਜਾਂ ਸੇਲ ਕਰਨਾ ਹੋਵੇ ਤਾਂ ਜਦੋਂ ਮਰਜ਼ੀ ਬਾਈ ਉਹਨਾਂ ਨਾਲ ਸੰਪਰਕ ਕਰ ਲਿਓ। ਸਹੀ ਗੱਲ ਗੁਰਵਿੰਦਰ?
ਸਹੀ ਗੱਲ ਹੈ ਜੀ।
ਤੇ ਲਗਭਗ ਦਸ ਬਾਰਾਂ ਮਾਡਲ ਤੋਂ ਜਿਹੜੇ ਉੱਚੇ ਟਰੈਕਟਰ ਆ ਤੁਸੀਂ ਸਾਰਿਆਂ ਤੇ ਲੋਨ ਕਰਵਾਈ ਦਿੰਦੇ ਹੋ, ਮਿਲੂ, ਹਨਾ।
ਹਾਂਜੀ ਹਾਂ, ਲੋਨ ਸੁਵਿਧਾ ਮਿਲੂਗੀ ਜੀ ਆਪਾਂ ਨੂੰ, ਸਭ ਮਿਲੂਗੀ ਜੀ।
ਤੇ ਬਈ ਆਪਾਂ ਸ਼ੁਰੂਆਤ ਕਰਦੇ ਹਾਂ ਇਸ ਟਰੈਕਟਰ ਤੋਂ। ਤੇ ਜੌਂਡੀਅਰ ਹੈਗਾ ਇਹ ਪੰਜਾਹ ਪਚਵੰਜਾ ਈ। ਤੇ ਦੱਸਿਓ ਬਈ ਇਹਦੀ ਡਿਟੇਲ, ਇਹਦਾ ਮਾਡਲ ਕੀ ਹੈ?
ਇਹ ਬਾਰਾਂ ਮਾਡਲ ਟਰੈਕਟਰ ਹੈ ਜੀ, ਦੋ ਹਜ਼ਾਰ ਬਾਰਾਂ ਮਾਡਲ, ਪੰਜਾਬ ਨੰਬਰ ਹੈ ਜੀ, ਪਟਿਆਲਾ ਨੰਬਰ ਹੈ, ਫਸਟ ਪਾਰਟੀ ਦਾ ਹੀ ਟਰੈਕਟਰ ਹੈ ਜੀ।
ਦੋ ਹਜ਼ਾਰ ਬਾਰਾਂ ਮਾਡਲ ਹੈ, ਪੰਜਾਬ ਦਾ ਨੰਬਰ ਹੈ, ਓਕੇ, ਫਸਟ ਪਾਰਟੀ ਦੇ ਨਾਮ ਹੈ। ਤੇ ਇਹ ਕੰਡੀਸ਼ਨ ਦਾ ਬਈ ਸਾਰਾ ਓਰੀਜਨਲ ਹੀ ਹੈ?
ਓਰੀਜਨਲ ਟਰੈਕਟਰ ਹੈ ਜੀ ਸਾਰਾ। ਅਗਲੇ ਟਾਇਰ ਇਹਦੇ ਨਾਲ ਦੇ ਨੇ ਜੀ, ਪਿਛਲੇ ਟਾਇਰ ਪੰਤਾਲੀ ਪੈਸੇ ਨੇ ਜੀ
ਹਾਂਜੀ, ਪਿਛਲੇ ਟਾਇਰ ਪੰਤਾਲੀ ਪੈਸੇ ਆ, ਮੂਹਰਲੇ ਟਾਇਰ ਹੈਗੇ ਨੇ ਨਾਲ ਦੇ, ਹਨਾ।
ਨਾਲ ਦੇ,
ਤੇ ਮਗਰਲੇ ਟਾਇਰ ਹੈਗੇ ਨੇ ਮਿੱਤਰੋ ਅਲੇਂਸ ਦੇ, ਹਨਾ ਬਈ।
ਅਲਾਇੰਸ ਦੇ ਜੀ।
ਹਾਂ, ਤੇ ਕਰਿਓ ਸੱਜਣੋ ਸੰਪਰਕ, ਨੰਬਰ ਪੰਜਾਬ ਦਾ। ਇਹਦੀ ਡਿਮਾਂਡ ਕੀ ਰਹੂ ਬਈ?
ਨੰਬਰ ਪੰਜਾਬ। ਡਿਮਾਂਡ ਹੈਗੀ ਹੈ ਤਿੰਨ ਸੱਤਰ, ਤੁਹਾਡੀ ਵੀਡੀਓ ਦੇਖ ਕੇ ਆਏ ਹੋਏ ਤਿੰਨ ਪੈਂਹਠ ਦਾ ਜੀ,
ਅੱਛਾ, ਫਿਰ ਤੈਨੂੰ ਸੱਠ ਦੀ ਦੇ ਦੀ, ਠੀਕ ਹੈ।
ਤਿੰਨ ਸੱਠ ਦਾ ਦੇ ਦਾਂਗੇ ਜੀ।
ਲੈ ਮਿੱਤਰੋ ਤਿੰਨ ਲੱਖ ਸੱਠ ਹਜ਼ਾਰ ਦੇ ਵਿੱਚ ਦੋ ਹਜ਼ਾਰ ਬਾਰਾਂ ਮਾਡਲ, ਪੰਜਾਬ ਦਾ ਨੰਬਰ, ਫਸਟ ਪਾਰਟੀ।
ਬਾਰਾਂ ਮਾਡਲ ਜੀ, ਪੰਜਾਬ ਨੰਬਰ ਜੀ, ਫਸਟ ਪਾਰਟੀ ਦਾ ਜੀ, ਥ੍ਰੀ ਸਪੀਡ 'ਚ ਟਰੈਕਟਰ ਹੈ ਜੀ।
ਹਾਂ, ਚੱਕ ਲਿਓ ਕਰਾਂ ਮਿੱਤਰੋ, ਥ੍ਰੀ ਸਪੀਡ ਚ ਹੈ। ਤੇ ਬਈ ਜਿਹੜਾ ਆ ਖੜਾ ਤਰਵੰਜਾ ਦਸ ਫੁੱਲ ਗ੍ਰੀਨ ਦੇ ਵਿੱਚ, ਇਹਦੀ ਵੀ ਡਿਟੇਲ ਆਪਾਂ ਦੱਸ ਦਈਏ।
ਇਹ ਹੈਗਾ ਜੀ ਅਠਾਰਾਂ ਮਾਡਲ, ਇਹਦੇ ਅਠਾਰਾਂ ਮਾਡਲ ਆ, ਆਲ ਓਰੀਜਨਲ ਆ, ਨਾਲ ਦੇ ਟਾਇਰ ਨੇ ਟਰੈਕਟਰ ਦੇ ਜੀ, ਸੱਤਰ ਪੈਸੇ ਟਾਇਰ ਨਾਲ ਦੇ ਨੇ ਜੀ।
ਇਹ ਹੈਗਾ ਦੋ ਹਜ਼ਾਰ ਅਠਾਰਾਂ ਮਾਡਲ, ਚੌਕੜੇ ਟਾਇਰਾਂ ਦੇ ਨਾਲ ਦਾ ਹੈ, ਬਿਲਕੁਲ ਹੈਗੇ ਆ ਵੀਰੇ। ਤੇ ਮੈਨੂੰ ਇਹ ਦੱਸਿਓ ਬਈ ਇਹ ਚੱਲਿਆ ਕਿੰਨਾ ਕੁ ਹੋਣਾ?
ਉੱਨੀ ਸੌ ਘੰਟੇ ਚੱਲਿਆ ਜੀ ਜੈਨੂਇਨ ਟਰੈਕਟਰ ਜੀ।
ਸਿਰਫ
ਹਾਂਜੀ ਹਾਂ, ਸਿਰਫ ਉੱਨੀ ਸੌ ਘੰਟੇ ਚੱਲਿਆ ਹੋਇਆ ਜੀ, ਉੱਨੀ ਸੌ ਘੰਟੇ ਚੱਲਿਆ ਜੀ।
ਅਠਾਰਾਂ ਮਾਡਲ ਹੈ, ਚੱਲਿਆ ਉੱਨੀ ਸੌ ਘੰਟਾ ਹੋਇਆ। ਓਕੇ, ਹਨਾ। ਤੇ ਧਰਮੇ ਆ ਰਿਮਾਂ ਦਾ ਕਰਵਾਈ ਚੈੱਕ ਵੀਰੇ।
ਆਹ ਰਿਮਾ ਦੇਖੋ ਜੀ, ਕਿਤੋਂ ਰੰਗ ਨਹੀਂ ਉਤਰੇ, ਸ਼ਾਈਨਿੰਗ ਬਿਲਕੁਲ ਉਵੇਂ ਹੀ ਹੈ ਜੀ।
ਹਾਂ ਹਾਂ, ਇਹ ਇਧਰੋਂ ਪਿੱਛੋਂ ਵੀ ਕਰਵਾ ਦੇ ਚੈੱਕ, ਇਹਦੀ ਪਿੱਛੋਂ ਕੰਡੀਸ਼ਨ ਵੀ ਦਿਖਾ ਦੀ ਟਰੈਕਟਰ ਦੀ, ਹਨਾ।
ਤੇ ਬਹੁਤ ਚੰਗਾ ਟਰੈਕਟਰ ਹੈ, ਅਠਾਰਾਂ ਮਾਡਲ ਆ ਬਾਈ ਨਾ, ਹੈਗਾ ਤਰਵੰਜਾ ਦਸ ਹੈ।
ਅਠਾਰਾਂ ਮਾਡਲ ਹੈ ਜੀ, ਤਰਵੰਜਾ ਦਸ ਜੀ।
ਤੇ ਇਹਦਾ ਉਸਤਾਦ ਨੰਬਰ ਕਿੱਥੋਂ ਦਾ ਹੋਊਗਾ?
ਨੰਬਰ ਹੈਗਾ ਅੰਬਾਲਾ ਜੀ ਇਹ। ਐਨ ਓ ਸੀ ਮਿਲ ਜੂ, ਕੋਈ ਪੰਜਾਬ ਦਾ ਭਰਾ ਲੈਣਾ ਚਾਹੁੰਦਾ, ਲੋਨ ਸੁਵਿਧਾ ਸਭ ਅਵੇਲੇਬਲ ਹੈ।
ਅੰਬਾਲੇ ਦਾ ਨੰਬਰ ਹੈ, ਸਾਰਾ ਕੁਝ ਸਭ ਹੋ ਜੂ ਇਹਦੇ ਉੱਪਰ।
ਹਾਂਜੀ,
ਓਕੇ, ਤੇ ਇਧਰਲੇ ਪਾਸੇ ਵੀ ਦਿਖਾ ਦੇ ਕੰਡੀਸ਼ਨ, ਤੇ ਇਹ ਵੀ ਓਰੀਜਨਲ ਹੀ ਆ ਬਾਈ।
ਸਾਰਾ ਆਲ ਓਰੀਜਨਲ ਜੀ।
ਓਕੇ, ਅੱਛਾ, ਸਾਰੇ ਓਰੀਜਨਲ ਹੀ ਮਿਲਣਗੇ।
ਆਪਣੇ ਕੋਲ ਕੋਈ ਟਰੈਕਟਰ ਪੇਂਟ ਨਹੀਂ ਮਿਲੂਗਾ ਜੀ ਤੁਹਾਨੂੰ। ਹਾਂਜੀ ਹਾਂ, ਓਰੀਜਨਲ ਮਿਲਣਗੇ ਜੀ।
ਤਾਂ ਮੈਂ ਕਰਵਾ ਕਰਾਂ ਸੈਲਫ ਅਲਟਰਨੇਟਰ ਦੇ ਉੱਪਰ ਸਾਰਾ, ਜਿਵੇਂ ਕਹਦੀ ਨਾ ਵੀ ਸਟicker ਵੀ ਉਵੇਂ।
ਕਿਸੇ ਨਟ ਨੂੰ ਕਲੱਚ ਸਭ ਕੁਝ, ਪੰਪ ਸਭ ਕੁਝ ਨਾਲ ਦਾ ਜੀ।
ਓਕੇ, ਤੇ ਆਹ ਸਿਸਟਮ ਵਗੈਰਾ ਆਪਾਂ ਇਹੀ ਦੇ ਦਾਂਗੇ ਬਾਈ।
ਹਾਂਜੀ ਹਾਂ, ਨਾਲ ਨਾਲ ਜੀ ਚੱਲਦਾ ਬਿਲਕੁਲ, ਸਭ ਕੁਝ ਨਾਲ ਹੀ ਜਾਊਗਾ ਜੀ।
ਤਾਂ ਮੈਂ ਛਤਰੀ ਚੈੱਕ ਕਰਵਾ ਦੇ, ਡੈਕ ਚੰਗਾ ਲੱਗਿਆ ਹੋਇਆ। ਤੇ ਬਾਈ ਇਹਦਾ ਰੇਟ ਕੀ ਰਹੂਗਾ?
ਇਹ ਦਵਾਂਗੇ ਆਪਾਂ ਛੇ ਲੱਖ ਦਾ ਜੀ, ਛੇ ਲੱਖ ਦਾ ਜੀ, ਪੰਜ ਲੱਖ ਨੱਬੇ ਹਜ਼ਾਰ ਦਾ ਜੀ।
ਪੂਰੇ ਛੇ ਲੱਖ ਦਾ। ਕਿੰਨਾ ਕੁ ਮਾਨਤਾਨ ਕਰਦੀ ਇਹਦੇ ਵਿੱਚੋਂ? ਚੱਕ ਮਿੱਤਰੋ ਦਸ ਹਜ਼ਾਰ ਸਿੱਧਾ ਹੀ ਬਾਈ, ਘੈਂਟ ਬੰਦਾ ਯਾਰ ਇਹ, ਪੂਰਾ ਹੀ ਮਾਨਤਾਨ ਕਰਦਾ। ਤੇ ਬਾਈ ਜਿਹੜਾ ਆਹ ਖੜਾ ਪੰਜਾਹ ਪਚਵੰਜਾ ਈ,
ਇਹ ਹੈ ਆ ਪੰਜਾਹ ਪਚਵੰਜਾ ਈ, ਇਹ ਹੈਗਾ ਜੀ ਪੰਦਰਾਂ ਮਾਡਲ, ਇਹ ਵੀ ਪਟਿਆਲਾ ਨੰਬਰ ਫਸਟ ਪਾਰਟੀ ਦਾ ਜੀ। ਕਿਤੇ ਇਹਨੂੰ ਵੀ ਕਿਤੇ ਚਾਬੀ ਨਹੀਂ ਲੱਗੀ, ਕਲੱਚ ਵੀ ਨਾਲ ਦਾ ਜੀ।
ਅੱਛਾ ਪੀ ਬੀ ਗਿਆਰਾਂ ਇਹਦਾ ਏਰੀਆ ਦਾ ਟਰੈਕਟਰ ਆਪਣੇ ਦਾ ਹਨਾ।
ਪੀ ਵੀ ਗਿਆਰਾਂ ਆਪਣੇ ਏਰੀਆ ਦਾ ਟਰੈਕਟਰ ਹੈ ਜੀ।
ਓਕੇ,
ਮਗਰਲੇ ਟਾਇਰ ਇਹਦੇ ਨਾਲ ਦੇ ਨੇ ਜੀ।
ਹੂੰ,
ਇਹ ਵੀ ਅਠਾਈ ਸੌ ਘੰਟਾ ਚੱਲਿਆ ਜੀ ਓਰੀਜਨਲ ਜੀ।
ਅੱਛਾ ਅਠਾਈ ਸੌ, ਇਹ ਇਹ ਦੁਬਾਰ ਦੇ ਹੋਣਗੇ ਬਾਈ, ਨਵੇਂ ਟਾਇਰ ਲੱਗੇ ਹੋਏ ਨੇ ਹਨਾ।
ਅਗਲੇ ਤੋਂ ਪੈ ਗਏ ਜੀ। ਹਾਂਜੀ ਹਾਂ, ਨਵੇਂ ਲੱਗੇ ਹੋਏ ਨੇ ਜੀ।
ਤੇ ਧਰਮੇ ਕੰਡੀਸ਼ਨ ਦਿਖਾ ਦੇ ਬਾਈ, ਆ ਪੈਰਦਾਨਾ ਦਾ ਚੈੱਕ ਕਰਵਾ ਦੇ, ਦੇਖੀ ਜਮਾ ਸੁੱਕਾ ਟਰੈਕਟਰ।
ਕੋਈ ਟਿਊਬ ਕੁਛ ਨਹੀਂ ਖੁੱਲਿਆ ਜੀ, ਪਿੱਛੋਂ ਚੈੱਕ ਕਰਾਓ ਜੀ, ਟਿਊਬਾਂ ਵਗੈਰਾ, ਰਿਮ ਦੇਖੋ ਜੀ।
ਹਾਂ ਹਾਂ, ਕਰਵਾ ਦੇ ਚੰਗੀ ਤਰ੍ਹਾਂ ਚੈੱਕ। ਤੇ ਉਦਾਂ ਗੁਰਵਿੰਦਰ ਕਿੰਨੇ ਚਿਰ ਤੋਂ ਤੁਸੀਂ ਟਰੈਕਟਰ ਨਾਲ ਕੰਮ ਕਰਦੇ ਹੋ?
ਟਰੈਕਟਰ ਦਾ ਕੰਮ ਜੀ ਲਣਦਾਰ ਉੱਨੀ ਛਿਆਨਵੇਂ ਤੋਂ ਕਰਦੇ ਆ ਰਹੇ ਨੇ ਜੀ।
ਛਿਆਨਵੇਂ ਤੋਂ ਜੱਦੀ ਪੁਸ਼ਤੀ ਮਿਲੇ ਹੋਣੇ ਨੇ।
ਹਾਂਜੀ ਹਾਂ, ਜੱਦੇ ਹੀ ਚੱਲ ਰਹੇ ਨੇ। ਹਾਂਜੀ ਹਾਂ, ਹਾਂਜੀ
ਓਕੇ, ਤੇ ਵੱਡਾ ਵੱਡੀ ਗੱਲ ਹੁੰਦੀ ਹੈ ਇੱਕ ਸਟੈਂਡ ਤੇ ਮਤਲਬ ਬੰਦੇ ਦਾ ਬਰਕਰਾਰ ਰਹਿਣਾ ਹਨਾ।
ਹਾਂਜੀ ਹਾਂ, ਵਰਕ ਕਰਾ ਰਹੇ ਨਾ। ਹਾਂਜੀ ਹਾਂ, ਪੰਜਾਹ ਪਚਵੰਜਾ ਈ, ਨੰਬਰ ਪਟਿਆਲਾ ਜੀ,
ਹਾਂ, ਤੇ ਪੰਜਾਹ ਪਚਵੰਜਾ ਈ ਹੈ, ਦੁਬਾਰੇ ਫਿਰ ਦੱਸ ਦਿੰਦੇ ਨੰਬਰ ਇਹਦਾ ਪਟਿਆਲੇ ਦਾ ਹਨਾ, ਤੇ ਪੰਜਾਬ ਦਾ ਨੰਬਰ ਹੈ ਪਟਿਆਲੇ ਦਾ।
ਪੰਜਾਬ ਦਾ ਨੰਬਰ ਹੈ ਜੀ,
ਤੇ ਪਾਰਟੀ ਕਿੰਨੀ ਦਾ ਨਾਮ ਬਾਈ ਇਹ?
ਫਸਟ ਪਾਰਟੀ ਦਾ ਜੀ।
ਇਹ ਵੀ ਫਸਟ ਪਾਰਟੀ ਹੈ। ਤੇ ਬਾਈ ਇਹਦਾ ਕੀ ਰੇਟ ਰਹੂਗਾ?
ਇਹ ਹੈਗਾ ਜੀ ਚਾਰ ਲੱਖ ਸੱਤਰ ਹਜ਼ਾਰ ਦਾ। ਲਾਸਟ ਇੱਕੋ ਰੇਟ ਚਾਰ ਲੱਖ ਸੱਠ ਹਜ਼ਾਰ ਦਾ ਛੱਡ ਦਾਂਗੇ ਤੁਹਾਡੇ ਵਾਸਤੇ ਜੀ, ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ ਜੀ।
ਚਾਰ ਲੱਖ ਸੱਤਰ ਹਜ਼ਾਰ। ਅੱਛਾ, ਲੈ ਮੈਂ ਤਾਂ ਅੱਜ ਕਹਿੰਦੀ ਨਹੀਂ ਬਾਈ, ਆਪੇ ਬਾਈ ਆਪ ਹੀ ਕਟਵਾਈ ਜਾਂਦਾ। ਤੇ ਆਹ ਤੇ ਹੀਟ ਗਾਰਡ ਲੱਗੇ ਹੋਏ ਆ। ਤਾਂ ਮੈਂ ਕੰਡੀਸ਼ਨ ਬਹੁਤ ਘੈਂਟ ਆ ਟਰੈਕਟਰ ਦੀ ਹਨਾ। ਤੇ ਇਹ ਚੱਲਿਆ ਹੋਇਆ ਅਠਾਈ ਸੌ ਘੰਟਾ।
ਹੈ ਜੀ ਅਠਾਈ ਸੌ ਘੰਟਾ। ਹਾਂਜੀ,
ਓਕੇ, ਲੈ ਮਿੱਤਰੋ ਅਠਾਈ ਸੌ ਘੰਟਾ ਚੱਲਿਆ ਹੋਇਆ ਹਨਾ। ਤੇ ਬਾਈ ਜਿਹੜਾ ਆਹ ਖੜਾ ਸੱਤ ਪੰਜਾਹ ਦਾ ਆਰ ਐਕਸ ਟੌਪ ਮਾਡਲ
ਸੱਤ ਸੌ ਪੰਜਾਹ ਆਰ ਐਕਸ, ਇਹ ਹੈਗਾ ਜੀ ਚੌਦਾਂ ਮਾਡਲ, ਇਹ ਵੀ ਪੰਜਾਬ ਨੰਬਰ ਹੈ ਜੀ, ਪਟਿਆਲਾ।
ਦੋ ਹਜ਼ਾਰ, ਅੱਛਾ ਇਹ ਵੀ ਪੰਜਾਬ ਨੰਬਰ ਹੀ ਆ।
ਹਾਂਜੀ, ਪਟਿਆਲਾ ਨੰਬਰ ਹੈ ਜੀ, ਆਲ ਓਰੀਜਨਲ ਜੀ।
ਤੇ ਕੰਡੀਸ਼ਨ ਤੇ ਇਹ ਵੀ ਸਾਰਾ ਓਰੀਜਨਲ ਆ ਬਾਈ। ਓਕੇ, ਚੰਗਾ ਧਰਮੇ ਬਹੁਤ ਘੈਂਟ ਹਨਾ ਟਰੈਕਟਰ, ਸਫਾਈ ਦੇਖ ਟਰੈਕਟਰ ਦੀ।
ਹਾਂਜੀ, ਖੁੱਲਿਆ ਨਹੀਂ ਜੀ, ਉੱਪਰ ਹੋ ਟੈਬਲੇਟ ਕਵਰ ਨੂੰ ਵੀ ਚਾਬੀ ਲੱਗੀ ਜੀ।
ਅੱਛਾ ਦੇਖ ਕਨੋਪੀ ਲੱਗੀ ਹੋਈ ਹੈ ਹਨਾ।
ਹਾਂਜੀ ਹਾਂ, ਕਨੋਪੀ ਲੱਗੀ ਹੋਈ ਹੈ ਜੀ।
ਤੇ ਮਾਡਲ ਆਪਣਾ ਦੱਸਿਆ ਸੀ ਇਹ ਚੌਦਾਂ ਮਾਡਲ ਹੈ, ਇਹਦਾ ਨੰਬਰ ਵੀ ਪੰਜਾਬ ਦਾ ਹੀ ਹੈ।
ਮਾਡਲ ਚੌਦਾਂ ਜੀ, ਇਹਦਾ ਹੀ ਪੰਜਾਬ ਨੰਬਰ ਹੈ ਜੀ।
ਓਕੇ, ਜੇ ਟਾਇਰਾਂ ਦੀ ਗੱਲ ਕਰੀਏ ਬਈ ਪਿਛਲੇ ਟਾਇਰ ਕਿੰਨੇ ਪੈਸੇ ਆ?
ਟਾਇਰ ਪਿਛਲੇ ਹੈਗੇ ਨੇ ਪੈਂਹਠ ਪੈਸੇ, ਅਗਲੇ ਚਾਲੀ ਪੈਸੇ ਨੇ ਜੀ।
ਓਕੇ, ਮੂਹਰਲੇ ਚਾਲੀ ਪੈਸੇ, ਪਿਛਲੇ ਪੈਂਹਠ ਪੈਸੇ।
ਹਾਂਜੀ ਹਾਂ, ਪਿਛਲੇ ਪੈਂਹਠ ਪੈਸੇ ਜੀ।
ਸਰ ਮੈਂ ਪੈਰਦਾਨ ਚੈੱਕ ਕਰਵਾ ਦੇ, ਕੰਡੀਸ਼ਨ ਚੈੱਕ ਕਰਵਾ ਦੇ, ਜਮਾਂ ਸੁੱਕਾ ਟਰੈਕਟਰ ਆ। ਉਹ ਮਗਰਾੜ ਮਗਰਾੜਾਂ ਦੀ ਸਫਾਈ ਵੀ ਦਿਖਾ ਦੇ ਟਰੈਕਟਰ ਦੀ, ਰਿਮਾਂ ਦਾ ਚੈੱਕ ਕਰਵਾ ਦੇ ਹਨਾ। ਤੇ ਇਧਰੋਂ ਆ ਪਿੱਛੋਂ ਵੀ ਦਿਖਾ ਦਈਏ ਬਈ। ਇਹ ਚੱਲਿਆ ਕਿੰਨਾ ਕੁ ਹੋਣਾ ਗੁਰਵਿੰਦਰ?
ਇਹਦੇ ਅਗਲੇ ਟਾਇਰ ਨਾਲ ਦੇ ਨੇ, ਪਿਛਲੇ ਦੁਬਾਰ ਦੇ ਨੇ ਜੀ।
ਅੱਛਾ ਪਿਛਲੇ ਦਵਾਰ ਦੇ ਨੇ।
ਹਾਂਜੀ ਹਾਂ, ਤਕਰੀਬਨ ਹੋਊਗਾ ਜੀ ਪੈਂਤੀ ਸੌ ਚੱਲਿਆ ਹੋਇਆ ਜੀ।
ਉਹ ਇਹ ਚੱਲ ਕਿੰਨਾ ਕੁ ਗਿਆ ਹੋਊਗਾ? ਪੈਂਤੀ ਸੌ ਹੋਊਗਾ। ਓਕੇ, ਤੇ ਆਹ ਹੁੱਕਾ ਧਰਮੇ ਚੈੱਕ ਕਰਵਾਈ, ਦੇਖੀ ਜਿਵੇਂ ਹੈਵੀ ਹੁੱਕਾ ਪੂਰੀ ਨਵੀਆਂ ਵਰਗੀ ਹੁੱਕ ਪਈ ਹੈ ਹਨਾ।
ਹਾਂਜੀ ਹਾਂ,
ਆ ਲਿੰਕਾਂ ਲੁੰਕਾਂ ਦਾ ਚੈੱਕ ਕਰਵਾ ਦੇ, ਜੈਕਾਂ ਜੁੱਕਾਂ ਦਾ ਟਰੈਕਟਰ ਸਾਰਾ ਸਹੀ ਹੈ। ਤੇ ਬਈ ਅੱਛਾ ਜੀ, ਤੇ ਕਨੋਪੀ ਦਿਖਾ ਦੀ ਤਾਂ ਵੀ ਡਬਲ ਸੀਸੇ ਲੱਗੇ ਹੋਏ ਆ।
ਇੰਜਨ ਗੇਅਰ ਦਾ ਹੀ ਫੁੱਲ ਓਕੇ ਹੈ ਜੀ। ਹਾਂਜੀ ਹਾਂ,
ਤੇ ਬਾਈ ਕਿੰਨੇ ਦਾ ਬਣੂਗਾ ਇਹ ਟਰੈਕਟਰ?
ਇਹ ਡਿਮਾਂਡ ਹੈਗੀ ਜੀ ਤਿੰਨ ਲੱਖ ਪਚਾਸੀ ਹਜ਼ਾਰ।
ਤਿੰਨ ਲੱਖ ਤੇ ਪਚਾਸੀ ਹਜ਼ਾਰ।
ਪਚਾਸੀ ਹਜ਼ਾਰ।
ਕਿੰਨੇ ਦਾ ਛੱਡ ਦਈਏ ਫਿਰ ਆਪਾਂ?
ਜਿਵੇਂ ਤੁਸੀਂ ਕਹੋਗੇ ਕਰ ਲਾਂਗੇ ਜੀ।
ਮੈਂ ਵੱਧ ਕਹਿ ਦਿੰਦਾ ਹੁੰਦਾ ਕਈ ਸੱਜਣ ਫਿਰ ਹੈਂ, ਕਿੰਨਾ ਕੁ ਦੱਸ ਦਈਏ ਫਿਰ ਥੋੜਾ ਜਿਹਾ?
ਨਾ ਨਾ, ਘੱਟ ਕਹੋ ਜੀ। ਤਿੰਨ ਪਚੱਤਰ ਦਾ ਜੀ।
ਲੈ ਮਿੱਤਰੋ, ਤਿੰਨ ਸੱਤਰ ਦਾ ਹੀ ਦਵਾ ਦਾਂਗੇ ਜਰਾ ਜੋ, ਬਸ ਪੰਜ ਮੈਂ ਹੋਰ ਡਿਸਕਾਊਂਟ ਕਰਾ ਦਿੰਦਾ। ਤੇ ਜਿਹੜਾ ਆਹ ਖੜਾ ਵੀਰੇ ਡੀ I ਸੱਠ ਬਾਹਰ ਲਾਈਟਾਂ ਵਾਲਾ,
ਡੀ I ਸੱਠ, ਦੋ ਹਜ਼ਾਰ ਤਿੰਨ ਮਾਡਲ ਹੈ ਜੀ।
ਦੋ ਹਜ਼ਾਰ ਤਿੰਨ ਮਾਡਲ ਹੈ, ਸੈਂਟਰ ਗੇਅਰ ਹੈ।
ਸੈਂਟਰ ਗੇਅਰ ਹੈ ਜੀ ਇਹ।
ਓਕੇ, ਤੇ ਇਹ ਇਹਦੇ ਡੈਕ ਡੁੱਕ ਇਹਦੇ ਵੀ ਚੰਗਾ ਲੱਗਿਆ ਹੋਇਆ ਬਈ, ਕੰਡੀਸ਼ਨ ਤਾਂ ਇਹ ਵੀ ਓਰੀਜਨਲ ਆ ਹਨਾ।
ਹਾਂਜੀ। ਇਹ ਵੀ ਨਾਲ ਹੀ ਹੈ ਜੀ, ਚੱਲਦਾ ਸਭ ਕੁਝ ਜੀ। ਆਲ ਇਹ ਵੀ ਓਰੀਜਨਲ ਆ, ਕਿਤੇ ਪੇਂਟ ਨਹੀਂ ਹੋਇਆ ਜੀ।
ਓਕੇ, ਤੇ ਆ ਆ ਧਰਮੇ ਆਹ ਕੰਡੀਸ਼ਨ ਦਿਖਾਈ ਬਈ ਸਾਰੀ। ਤੇ ਬਈ ਇਹਦੇ ਟਾਇਰ ਮਗਰਲੇ ਕਿੰਨੇ ਪੈਸੇ ਵੱਡੇ ਨੇ ਪਵਾਏ ਹੋਏ?
ਇਹ ਆਂਦਾ ਹੀ ਸੋਲਾਂ ਦੇ ਟਾਇਰਾਂ 'ਚ ਹੈ ਜੀ।
ਅੱਛਾ, ਸੋਲਾਂ ਦੇ ਟਾਇਰਾਂ 'ਚ ਹੀ ਆਉਂਦਾ।
ਹਾਂਜੀ ਹਾਂ, ਅੱਧੇ ਟਾਇਰ ਹੈਗੇ ਨੇ ਸਹੀ ਜੀ।
ਓਕੇ, ਕਾਫੀ ਯਾਰ ਮੈਨੂੰ ਤਾਂ ਉੱਚਾ ਟਰੈਕਟਰ ਲੱਗੀ ਜਾਂਦਾ।
ਹਾਂਜੀ ਹਾਂ, ਇਹ ਸੋਲਾਂ ਦੇ ਟਾਇਰਾਂ 'ਚ ਹੀ ਆਂਦਾ ਜੀ ਇਹ।
ਅੱਛਾ, ਸੋਲਾਂ ਦੇ ਟਾਇਰਾਂ 'ਚ ਹੀ ਆਉਂਦਾ।
ਹਾਂਜੀ ਹਾਂ।
ਮੂਹਰਲੇ ਛੇ ਪੰਜਾਹ ਵੀਹ।
ਹਾਂ,
ਤੇ ਬਈ ਇਹ ਚੱਲ ਚਲਾਵੇ ਤਾਂ ਕਿਵੇਂ ਹੋਊ ਟਰੈਕਟਰ?
ਚੱਲ ਚਲਾਵੇ ਤਾਂ ਬਿਲਕੁਲ ਓਕੇ ਆ, ਕੋਈ ਗੇਅਰ 'ਚ ਆਵਾਜ਼ ਨਹੀਂ, ਕੋਈ ਬਲੋ ਨਹੀਂ ਮਾਰਦਾ ਹੈਗਾ ਜੀ।
ਅੱਛਾ, ਪੂਰਾ ਜਾਨੀ ਕਿ ਘੈਂਟ ਆ।
ਹਾਂਜੀ ਹਾਂ, ਪੂਰਾ ਘੈਂਟ ਟਰੈਕਟਰ ਹੈ ਜੀ।
ਇਹਦਾ ਨੰਬਰ ਕਿੱਥੋਂ ਦਾ ਹੋਊ ਬਈ?
ਇਹ ਵੀ ਪੰਜਾਬ ਨੰਬਰ ਹੈ ਜੀ।
ਇਹ ਵੀ ਪੰਜਾਬ ਨੰਬਰ ਆ।
ਹਾਂਜੀ ਹਾਂ।
ਇਹ ਕਿੰਨੇ ਦਾ ਦੋਗੇ ਤੁਸੀਂ?
ਇਹ ਦੇ ਦਾਂਗੇ ਦੋ ਲੱਖ ਰੁਪਏ ਦਾ ਜੀ।
ਦੋ ਲੱਖ ਦਾ।
ਹਾਂਜੀ,
ਇਹਦੇ ਵਿੱਚ ਥੋੜਾ ਜਿਹਾ ਮਾਨਤਾਨ ਹੋਰ ਕਰਦੇ ਹੁਣ ਤੂੰ ਹੈਂ।
ਮਾਨਤਾਨ ਹੋ ਜਾਊਗਾ ਕੋਈ ਨਾ, ਮੌਕੇ ਤੇ ਜੋ ਆਊਗਾ ਆਪਾਂ ਮਾਨਤਾਨ ਕਰਾਂਗੇ ਜੀ।
ਅੱਛਾ ਠੀਕ ਹੈ। ਲੈ ਮਿੱਤਰੋ, ਹੋ ਜੂ ਮਾਨਤਾਨ ਇਹਦੇ ਵਿੱਚੋਂ ਵੀ ਤੁਹਾਡਾ।
ਹਾਂਜੀ।
ਤੇ ਬਾਕੀ ਬਾਈ ਜਿਹੜਾ ਆਹ ਖੜਾ ਹੁਣ ਸਵਰਾਜ
ਸਵਰਾਜ ਹੈਗੇ ਜੀ ਇਹ ਦਸ ਮਾਡਲ ਜੀ, ਨਵੇਂ ਟਾਇਰ ਨੇ ਜੀ।
ਦੋ ਹਜ਼ਾਰ ਦੋ ਹਜ਼ਾਰ ਦਸ ਮਾਡਲ ਆ, ਇਹ ਕਿਰਲੋਸਕਰ ਇੰਜਨ ਚ ਹੋਊਗਾ, ਚੌਕੜਾ ਟਾਇਰਾਂ ਦਾ ਨਵੇਂ ਵਰਗਾ ਹੀ ਆ ਹਨਾ।
ਦਸ ਮਾਡਲ ਹੈ ਜੀ, ਕਿਰਲੋਸਕਰ ਇੰਜਨ ਚ ਹੈ ਜੀ, ਨਵੇਂ ਵਰ। ਹਾਂਜੀ ਹਾਂ।
ਤਾਂ ਮੇਰੇ ਰਿਮਾਂ ਦਾ ਵੀ ਚੈੱਕ ਕਰਵਾ ਦੇ ਇਹਨੂੰ, ਤੇ ਆ ਮਗਰਾੜ ਵਗੈਰਾ ਵੀ ਦਿਖਾ ਦੇ ਇਹਦੇ।
ਇਹ ਬਸ ਇਹੀ ਨਾ ਇੱਕ ਇੱਕ ਗੋਲਾ ਤਿਆਰ ਹੋਇਆ ਵਾ ਜੀ, ਆਪਾਂ ਦੱਸ ਕੇ ਦੇਵਾਂਗੇ ਜੀ।
ਆ ਆ ਆ ਹਾਂ, ਆ ਗਿੱਠਕ ਤਾਂ ਹੈਗਾ ਤਿਆਰ ਹੋਇਆ ਤਾਂ ਮੈਂ ਵੀ ਕਿ ਮੈਂ ਕਿਹਾ ਅੱਡ ਝਾਕ ਰਿਹਾ।
ਹਾਂਜੀ ਹਾਂ, ਹਾਂਜੀ ਹਾਂ, ਹਾਂਜੀ ਹਾਂ, ਬਸ ਇਹੀ ਹੋਇਆ ਵਾ ਜੀ, ਬਾਕੀ ਸਾਰਾ ਓਰੀਜਨਲ ਹੈ ਜੀ।
ਤੇ ਓਕੇ, ਪਿੱਛੋਂ ਲਿੰਕਾਂ ਦਾ ਚੈੱਕ ਕਰਵਾ ਦੇ, ਲਿੰਕਾਂ ਲੁੰਕਾਂ ਦਾ ਸਾਰਾ ਚੰਗਾ ਟਰੈਕਟਰ ਬਾਈ ਹਨਾ।
ਹਾਂਜੀ ਹਾਂ, ਚਲਾਵੇ ਦਾ ਇੰਜਨ ਦਾ ਬਿਲਕੁਲ ਓਕੇ ਹੈ ਜੀ।
ਟਿਊਬਾਂ ਚੈੱਕ ਕਰਵਾ ਦੇ। ਅੱਛਾ, ਤੇ ਦੇਖ ਇੰਡੀਕੇਟਰਾਂ ਦੇ ਉੱਪਰ ਸੇਫ ਗਾਰਡ, ਸੇਫਟੀ ਗਾਰਡ ਚੜੇ ਹੋਏ ਨੇ।
ਹਾਂਜੀ ਹਾਂ, ਹਾਂਜੀ ਹਾਂ, ਸਾਰਾ ਓਰੀਜਨਲ ਹੈ ਜੀ, ਹੈ ਤਾਂ ਧੋਤਾ ਵੀ ਨਹੀਂ ਟਰੈਕਟਰ ਜੀ।
ਤੇ ਇਹ ਕੰਡੀਸ਼ਨ ਦਾ ਓਰੀਜਨਲ ਸਾਰਾ ਬਾਈ, ਮਾਡਲ ਦਸ ਹੈ ਹਨਾ, ਤੇ
ਮਾਡਲ ਦਸ ਹੈ ਜੀ, ਥ੍ਰੀ ਸਟਾਰ ਆ ਜੀ, ਰਿਵਰਸ ਪੀਟੀਓ ਆ, ਤੇਲ ਬ੍ਰੇਕਾਂ ਨੇ ਜੀ।
ਰਿਵਰਸ ਪੀਟੀਯੂ ਹੈ। ਓਕੇ, ਤੇ ਬਾਕੀ ਆਪਣਾ ਇਹ ਦੂਸਰੇ ਉਹ ਚ ਹੈ ਹਿੱਸੇ ਚ ਹਨਾ।
ਹਾਂਜੀ ਹਾਂ।
ਤੇ ਇਹਦਾ ਨੰਬਰ ਕਿੱਥੋਂ ਦਾ ਬਾਈ?
ਇਹ ਨੰਬਰ ਹਰਿਆਣਾ ਜੀ।
ਨੰਬਰ ਐਚ ਆਰ ਹੈ। ਇਹ ਟਰੈਕਟਰ ਬਣੂ ਕਿੰਨੇ ਦਾ?
ਹਾਂਜੀ ਹਾਂ। ਤਿੰਨ ਲੱਖ ਚਾਲੀ ਹਜ਼ਾਰ ਦਾ ਜੀ।
ਤਿੰਨ ਲੱਖ ਤੇ ਚਾਲੀ ਹਜ਼ਾਰ ਦੇ ਵਿੱਚੋਂ ਚੈੱਕ ਕਰਦੇ ਆ ਧਰਮੇ ਆਪਾਂ। ਟਰੈਕਟਰ ਚੰਗਾ ਕੰਡੀਸ਼ਨ ਦਾ ਲਗਭਗ ਹਨਾ।
ਹਜੇ ਧੋਤਾ ਵੀ ਨਹੀਂ ਜੀ, ਆਈ ਆ ਕੇ ਆਪਾਂ ਖੜਾਤਾ ਜੀ ਇਹ।
ਅੱਛਾ, ਇਦਾਂ ਹੀ ਜਿਵੇਂ ਆ ਗਿਆ ਐਂ ਖੜਾ ਹਲੇ।
ਹਾਂਜੀ ਹਾਂ, ਐਵੇਂ ਖੜਾ ਜੀ।
ਤਿੰਨ ਲੱਖ ਚਾਲੀ ਹਜ਼ਾਰ ਰੁਪਏ ਦੀ ਡਿਮਾਂਡ ਹੈ।
ਡਿਮਾਂਡ ਹੈ ਜੀ
ਇਹ ਆਪਾਂ ਕਿੰਨੇ ਦਾ ਦੇ ਦਈਏ ਬਈ? ਇਹਦੇ ਵਿੱਚ ਦੱਸ ਹੁਣ।
ਤਿੰਨ ਤੀਹ ਦਾ।
ਤਿੰਨ ਤੀਹ ਦਾ, ਤਿੰਨ ਪੱਚੀ ਦਾ ਦਵਾਵਾਂਗੇ ਮਿੱਤਰੋ। ਆਜੋ ਯਾਰ, ਸਵਾ ਤਿੰਨ ਲੱਖ ਦੇ ਵਿੱਚ ਨਾ ਤੁਹਾਨੂੰ ਦਸ ਮਾਡਲ ਟਰੈਕਟਰ ਦਵਾਵਾਂਗੇ, ਪੂਰਾ ਘੈਂਟ ਚੌਕੜਾ ਟਾਇਰਾਂ ਦਾ ਜਮੀ ਨਵੇਂ ਵਰਗਾ ਹਨਾ। ਨੰਬਰ ਐਚ ਆਰ ਹੈ।
ਨੰਬਰ ਐਚ ਆਰ ਹੈ ਜੀ।
ਓਕੇ, ਗਾਰੰਟੀ ਫੁੱਲ ਆ ਬਈ ਤੇ ਚੱਲ ਚਲਾਵੇ ਦੀ।
ਫੁੱਲ ਗਾਰੰਟੀ ਹੈ ਜੀ। ਹਾਂਜੀ ਬਿਲਕੁਲ ਜੀ।
ਓਕੇ, ਤੇ ਜਿਹੜਾ ਆਹ ਖੜਾ ਵੀ ਇੱਧਰ ਪਾਸੇ
ਇਹ ਹਾਲੈਂਡ ਹੈਗਾ ਜੀ ਅੱਠ ਮਾਡਲ ਜੀ,
ਦੋ ਹਜ਼ਾਰ ਅੱਠ ਮਾਡਲ, ਪਚਵੰਜਾ ਹਾਰਸ ਪਾਵਰ ਚ, ਸੱਤੀ ਤੀਹ ਹੈ ਹਨਾ।
ਪਚਵੰਜਾ ਐਚ ਪੀ ਚ ਹੈ ਜੀ ਇਹ, ਪਲੱਸ ਛੱਤੀ ਤੀਹ ਹੈ। ਹਾਂਜੀ, ਤਾਜ਼ੀ ਸਰਵਿਸ ਹੋਈ ਵੀ ਹੈ ਜੀ ਇਹਦੀ, ਸਰਵਿਸ ਤਾਜ਼ੀ ਹੋਈ ਵੀ ਹੈ ਜੀ।
ਓਕੇ, ਅੱਛਾ, ਸਰਵਿਸ ਇਹਦੀ ਹੋਈ ਹੋਈ ਆ। ਓਕੇ,
ਕੋਈ ਬਲੋ ਨਹੀਂ ਹੈਗੀ ਟਰੈਕਟਰ ਤੇ, ਕੋਈ ਪਿੱਛੇ ਹਿੱਸੇ 'ਚ ਆਵਾਜ਼ ਹੁੰਦੀ ਹੈ, ਕੋਈ ਆਵਾਜ਼ ਨਹੀਂ ਹੈਗੀ ਜੀ।
ਅੱਛਾ, ਉਦਾਂ ਹੀ ਕੰਡੀਸ਼ਨ ਦਾ ਇਹ ਵੀ ਸਾਰਾ ਓਰੀਜਨਲ ਹੀ ਹੈ।
ਆ ਓਰੀਜਨਲ ਹੈ ਇਹ ਵੀ, ਕਿਤੇ ਕੁਝ ਨਹੀਂ ਹੋਇਆ ਵਾ ਜੀ।
ਪੇਂਟ ਪੂੰਟ ਸਾਰਾ ਓਰੀਜਨਲ ਹੈ ਜੀ।
ਲੈ ਧਰਮ ਕਰਵਾ ਦੇ ਕਰਾਂ ਚੈੱਕ। ਜੇ ਟਾਇਰਾਂ ਦੀ ਗੱਲ ਕਰੀਏ, ਮੂਹਰਲੇ ਟਾਇਰ ਇਹਦੇ
ਮੁਰਲੇ ਟਾਇਰ ਇਹਦੇ ਨਾਲ ਦੇ ਨੇ ਜੀ ਜਿਹੜੇ ਵੀ ਹੈਗੇ ਨੇ ਜੀ।
ਅਸਲ ਨਾਲ ਦੀ ਨੇ।
ਹਾਂਜੀ ਹਾਂ, ਮਗਰਲੇ ਟਾਇਰ ਹੈਗੇ ਨੇ ਪਚੱਤਰ ਪੈਸੇ ਜੀ, ਐਮ ਆਰ ਐਫ ਦੇ ਜੀ।
ਓਕੇ, ਮਗਰਲੇ ਪਚੱਤਰ ਪੈਸੇ। ਚਲੋ ਮੂਹਰਲੇ ਟਾਇਰ ਤਾਂ ਪਵਾਉਣੇ ਪੈਣੇ ਆ ਹਨਾ ਬਾਈ।
ਹਾਂਜੀ ਹਾਂ, ਪਵਾਉਣੇ ਪੈਣਗੇ ਜੀ।
ਓਕੇ, ਮਾਡਲ ਦੱਸਿਆ ਸੀ ਇਹ ਅੱਠ, ਇਹਦਾ ਨੰਬਰ ਕਿੱਥੋਂ ਦੱਸਦਾ ਇਹਦਾ?
ਅੱਠ ਮਾਡਲ ਹੈ ਜੀ। ਇਹ ਹਰਿਆਣਾ ਨੰਬਰ ਹੈ ਜੀ।
ਐਚ ਆਰ ਨੰਬਰ ਆ। ਓਕੇ, ਤੇ ਇਹ ਟਰੈਕਟਰ ਕਿੰਨੇ ਦਾ ਬਣ ਜੂਗਾ
ਇਹ ਦੇ ਦਾਂਗੇ ਜੀ ਤਿੰਨ ਲੱਖ ਰੁਪਏ ਦਾ ਜੀ।
ਪੂਰਾ?
ਹਾਂਜੀ ਹਾਂ,
ਤੇ ਲੈ ਮਿੱਤਰੋ, ਪੂਰੇ ਤਿੰਨ ਲੱਖ ਦੇ ਵਿੱਚੋਂ ਮਾਨਤਾਨ ਹੋ ਜੂ ਜੇ ਕਿਸੇ ਸੱਜਣ ਨੇ ਖਰੀਦਣਾ। ਦੁਬਾਰਾ ਐਡਰੈਸ ਦੱਸ ਦਿੰਦੇ ਆ। ਪਿੰਡ ਹੈਗਾ ਬਾਈ ਤੁਹਾਡਾ ਬਠੋਈ ਖੁਰਦ, ਨਾਂ ਬਾਈ ਦਾ ਗੁਰਵਿੰਦਰ ਹੈ।
ਬਠੋਈ ਖੁਰਦ। ਹਾਂਜੀ ਹਾਂ,
ਤੇ ਵੀਰੇ ਤੁਹਾਡਾ ਮੋਬਾਈਲ ਨੰਬਰ ਦੱਸਿਓ।
ਚੁਰਾਨਵੇਂ ਛੇ ਸੌ ਤਰਵੰਜਾ ਪੂਰਾ ਚਾਰ ਹਜ਼ਾਰ ਤਿੰਨ ਮੋਬਾਈਲ ਨੰਬਰ ਹੈ ਜੀ ਆਪਣਾ।
ਓਕੇ, ਤੇ ਬਾਕੀ ਆਪਾਂ ਸਕਰੀਨ ਤੇ ਵੀ ਚਲਾਤਾ, ਤੁਸੀਂ ਫੋਨ ਲਾਓ।
ਹਾਂਜੀ,
ਤੇ ਬਾਈ ਇੱਥੇ ਆਉਣ ਵਾਸਤੇ ਲੋਕੇਸ਼ਨ ਦੱਸਿਓ ਵੀ।
ਲੋਕੇਸ਼ਨ ਅਸੀਂ ਪਟਿਆਲੇ ਤੋਂ ਵੀ ਆ ਸਕਦੇ ਹਾਂ ਜੀ, ਸਮਾਣੇ ਤੋਂ ਵੀ। ਪਟਿਆਲੇ ਤੋਂ ਆਪਣਾ ਪਊਗਾ ਜੀ ਅਠਾਰਾਂ ਕਿਲੋਮੀਟਰ ਤੇ ਸਮਾਣੇ ਤੋਂ ਪੰਦਰਾਂ ਕਿਲੋਮੀਟਰ ਪਊਗਾ ਜੀ।
ਜੀ। ਓਕੇ,
ਜਿੱਧਰ ਮਰਜ਼ੀ ਨੂੰ ਆਪਾਂ ਆ ਸਕਦੇ ਹਾਂ ਜੀ। ਬਾਕੀ ਮੇਨ ਗੁਰਦੁਆਰਾ ਸਾਹਿਬ ਕਰਹਾਲੀ ਸਾਹਿਬ, ਜਿਸ ਮਰਜ਼ੀ ਨੂੰ ਪਤਾ ਕਰਕੇ ਆ ਸਕਦੇ ਹਾਂ ਜੀ ਆਪਾਂ।
ਹਾਂਜੀ ਹਾਂ, ਮਤਲਬ ਕਰਹਾਲੀ ਸਾਹਿਬ ਦੇ ਬਿਲਕੁਲ ਨਜ਼ਦੀਕ ਆਪਣਾ ਪਿੰਡ ਪੈ ਜਾਂਦਾ, ਡਕਾਲਾ ਵੀ ਨੇੜੇ ਪੈ ਜਾਂਦਾ।
ਹਾਂਜੀ ਹਾਂ, ਕਰਹਾਲੀ ਸਾਹਿਬ ਡਕਾਲਾ ਵੀ ਨਜ਼ਦੀਕ ਪੈ ਜਾਂਦਾ। ਹਾਂਜੀ ਹਾਂ,
ਹਾਂ, ਤੇ ਕਰੋ ਸੱਜਣੋ ਸੰਪਰਕ ਜੇ ਕਿਸੇ ਸੱਜਣ ਨੇ ਟਰੈਕਟਰ ਵੇਚਣਾ ਜਾਂ ਖਰੀਦਣਾ ਤਾਂ ਪਿੰਡ ਬਠੋਈ ਖੁਰਦ, ਤਸੱਲੀ ਬਖਸ਼ ਬਾਈ ਹੋਰਾਂ ਦਾ ਕੰਮ ਆ, ਘਰੇ ਹੀ ਕਾਰੋਬਾਰ ਹੈ ਟਰੈਕਟਰਾਂ ਦਾ ਕਰਦੇ ਆ ਨਾ ਬਾਈ।
ਟਰੈਕਟਰ ਬਾਹ ਕੇ ਤਸੱਲੀ ਕਰਕੇ ਲਿਜਾ ਸਕਦੇ ਨੇ, ਆਪਣੇ ਕੋਲ ਗਰਾਊਂਡ ਵਿਹਲਾ ਪਿਆ ਜੀ ਇੱਥੇ।
ਠੀਕ ਆ, ਗਰਾਊਂਡ ਵਿਹਲਾ ਪਿਆ।
ਹਾਂਜੀ ਹਾਂ।
ਕਰੋ ਸੰਪਰਕ ਸੱਜਣੋ ਜੇ ਗਾਰੰਟੀ ਵਾਲਾ ਟਰੈਕਟਰ ਲੈਣੇ ਆ।